ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਲਵੀਰ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਅੱਜ ਫਿਰ ਤੁਹਾਨੂੰ ਪੰਜ ਨਗ ਦਿਖਾਵਾਂਗੇ। ਪੰਜੇ ਖੀਰੀਆਂ ਕੱਟੀਆਂ ਨੇ। ਬਾਕੀ ਕਿੰਨੀ ਕਿੰਨੀ ਉਮਰ ਆ ਗਈ, ਸਾਰੀ ਜਿਹੜੀ ਗੱਲਬਾਤ ਆਪਾਂ ਬਾਈ ਬਲਵੀਰ ਦੇ ਨਾਲ ਤੁਹਾਨੂੰ ਆਪਾਂ ਕਰਕੇ ਦੱਸਾਂਗੇ। ਵੀਡੀਓ ਦੀ ਜਿਹੜੀ ਤਰੀਕ ਆ, 6 ਤਰੀਕ, ਦੂਜਾ ਮਹੀਨਾ 2026। ਕੀ ਹਾਲ ਆ ਬਲਵੀਰ?
ਬਹੁਤ ਵਧੀਆ ਜੀ।
ਮੋਬਾਈਲ ਨੰਬਰ ਦੱਸੀ।
978009 ਜੀ 80503।
ਠੀਕ ਹੈ। ਤੇ ਬਲਵੀਰ, ਆਪਣਾ ਘਰ ਕਿੱਥੇ ਰਹਿ ਗਿਆ?
ਆਪਣਾ ਦਾਣਾ ਮੰਡੀ ਦੇ ਬੈਕ ਸਾਈਡ ਤੇ ਨਹਿਰ ਦੇ ਉਰਲੇ ਪਾਸੇ ਰਹਿ ਗਿਆ, ਸਟੇਡੀਅਮ ਦੇ ਬੈਕ ਸਾਈਡ।
ਠੀਕ ਹੈ। ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਠਿੰਡਾ। ਤੇ ਅੱਜ ਪੰਜ ਕੱਟੀਆਂ ਆਪਣੇ ਕੋਲੇ?
ਅੱਜ ਪੰਜ ਜੀ।
ਠੀਕ ਹੈ, ਲੈ ਆ ਜਾ ਫਿਰ, ਪਹਿਲੀ ਤੋਂ ਸ਼ੁਰੂ ਕਰਦੇ। ਕਿੰਨੀ ਉਮਰ ਹੈ ਇਹਦੀ?
ਬਸ ਇਹਦੀ ਕੱਟੀ ਦੀ ਉਮਰ ਹੈਗੀ ਆ 17 18 ਮਹੀਨਿਆਂ ਦੀ ਕੱਟੀ ਦੀ।
17 18 ਮਹੀਨੇ ਕੱਟੀ ਦੀ ਉਮਰ ਆ ਬਾਈ। ਮੱਥਾ ਮੁੱਥਾ ਚੰਗੀ ਤਰ੍ਹਾਂ ਚੈੱਕ ਕਰ ਲਓ, ਫੇਸ ਚੈੱਕ ਕਰ ਲਓ। ਬਾਕੀ ਸਿੰਗਾਂ ਦੀ ਜੇ ਬਣਤਰ ਦੀ ਆਪਾਂ ਗੱਲ ਕਰੀਏ, ਮੋੜ ਦੀ ਤੁਰੀ ਆਉਂਦੀ ਆ ਬਾਈ ਨਾਲੋਂ ਜਮਾਂ। ਤੇ ਬਾਕੀ ਲੰਬਾਈ ਲੰਬੂਈ ਤੁਸੀਂ ਦੇਖ ਲਓ, ਪਿੱਠ ਪੂੜਾ ਦੇਖ ਲਓ। ਲੈ ਘੁਮਾਈ ਮਾੜੀ ਜਿਹੀ ਉੱਧਰ। ਦੇਖੋ ਬਾਈ, ਪੂਰੀ ਚੰਗਾ ਪਿੱਠ ਪੂੜਾ ਗਾ। ਬਾਕੀ ਥਣ ਤੁਹਾਨੂੰ ਆਪਾਂ ਝੋਲੀ ਨੇੜੇ ਚੈੱਕ ਕਰਾ ਦਿੰਨੇ ਆਗੇ। ਪੂਰੀ ਚੰਗੀ ਝੋਲੀ ਹੈਗੀ, ਕੱਲਾ ਕੱਲਾ ਤੇ ਨਿਖੜਵਾਂ ਥਣ ਆ। ਤੇ ਉਮਰ 17 18 ਮਹੀਨੇ ਉਹਦੀ?
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ 2 ਨੰਬਰ ਤੇ ਕੱਟੀ ਖੜੀ ਆ, ਇਹਦੀ ਕਿੰਨੀ ਉਮਰ ਹੋਊ?
ਬਸ ਇਹਦੀ ਵੀ ਇੰਨੀ ਹੈ ਬੜੀ।
17 18 ਮਹੀਨਿਆਂ ਦੀ ਵੀ।
17 18 ਮਹੀਨੇ।
ਬਾਕੀ ਦੇਖੋ ਬਾਈ, ਬੇਲ ਬੂਲ ਚੈੱਕ ਕਰੋ ਤੇ ਕੱਦ ਕੁੱਦ ਚੈੱਕ ਕਰੋ, ਪੂਰਾ ਚੰਗਾ ਗਾ। ਤੇ ਪਿੱਠ ਪੂੜਾ ਤੁਹਾਨੂੰ ਆਪਾਂ ਨੇੜੇ ਤੋਂ ਇਹਦਾ ਚੈੱਕ ਕਰਾ ਦਿੰਨੇ ਆ। ਦੇਖੋ ਬਾਈ, ਉੱਪਰੋਂ ਪੂਰੀ ਚੌੜੀ ਪਈ ਆ ਕੱਟੀ। ਬਾਕੀ ਝੋਲੀ ਆਪਾਂ ਇਹਦੀ ਤੁਹਾਨੂੰ ਚੈੱਕ ਕਰਾ ਦਿੰਨੇ ਆਗੇ। ਆ ਦੇਖੋ ਬਾਈ, ਬਾਕੀ ਫੋਨ ਸ਼ਾਕ ਦੀ ਬਾਈ ਦੀ ਜ਼ਿੰਮੇਵਾਰੀ ਹੋਊਗੀ, ਜਾਂ ਕੋਈ ਲੰਗੜੇਪਨ ਦੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਦਾਂ ਦਾ ਨੁਕਸ ਨਹੀਂ ਹੋਣਾ। ਬਾਈ ਕਹਿੰਦਾ ਵੀ ਆਪਣੀ ਜ਼ਿੰਮੇਵਾਰੀ ਆ। ਤੇ 3 ਨੰਬਰ ਤੇ ਕੱਟੀ ਖੜੀ ਆ ਬਲਵੀਰ, ਇਹਦੀ ਕਿੰਨੀ ਉਮਰ ਆ?
ਬਸ ਇੱਥੇ ਹੀ ਇਹਦੀ ਹੈ ਬਈ 17 18 ਮਹੀਨੇ ਦੀ।
ਇੰਨੀ ਕੁ ਇਹਦੀ ਹੈ। ਆ ਦੇਖੋ ਬਾਈ, ਤੁਸੀਂ ਇਹਦਾ ਫੇਸ ਫੂਸ ਚੈੱਕ ਕਰ ਲਓ।
ਖੀਰੀਆਂ ਬਾਈ।
ਟੋਟਲ ਸਾਰੀਆਂ ਖੀਰੀਆਂ?
ਖੀਰੀਆਂ, ਹਾਂਜੀ।
ਠੀਕ ਹੈ। ਆ ਦੇਖੋ ਬਾਈ, ਸਿੰਗ ਦੇਖੋ ਤੁਸੀਂ ਕੱਟੀ ਦਾ, ਬੇਲ ਬੂਲ ਚੈੱਕ ਕਰੋ।
ਇਹਦੀ ਝੋਲੀ ਝਾਲੀ ਚੈੱਕ ਕਰਾ ਦਿਓ, ਜਿਵੇਂ ਐਂ ਲੱਗਦਾ ਜਿਵੇਂ 2.5 ਮਹੀਨੇ ਦੀ ਗੱਭਣ ਹੁੰਦੀ ਹੈ।
ਲੈ ਕਰ ਫਿਰ ਇੱਧਰ ਨੂੰ।
ਦੇਖ।
ਆ ਦੇਖੋ ਬਾਈ, ਝੋਲੀ ਦੇਖੋ ਬਾਈ ਇਹਦੀ, ਕਿੰਨੀ ਚੰਗੀ ਝੋਲੀ ਆ ਕੱਟੀ ਦੀ। ਦੇਖਣ ਨੂੰ ਐਂ ਲੱਗਦਾ ਵੀ ਜਿਵੇਂ ਗੱਭਣ ਹੁੰਦੀ ਆ ਹਨਾ, ਚੰਗੀ ਝੋਲੀ ਆ।
ਚੰਗੀ ਝੋਲੀ।
ਕਰਨਾ ਮਾੜਾ ਜਿਹਾ ਇੱਧਰ ਨੂੰ ਇਹਨੂੰ, ਥੋੜਾ ਡਰਦੀ ਆ ਬਾਈ ਆਪਣੇ ਤੋਂ ਇਹ ਕੱਟੀ। ਕਰ ਲੈ ਕੋਈ ਲੈ, ਮੂਹਰੇ ਖੜ ਮਾੜੀ ਆਪਾਂ ਝੋਲੀ ਨਾਲ। ਦੇਖੋ ਬਾਈ, ਝੋਲੀ ਦੇਖੋ ਬਾਈ, ਐਂ ਲੱਗਦਾ ਵੀ ਜਿਵੇਂ ਗੱਭਣ ਹੁੰਦੇ, ਗੱਲ ਪੱਕੀ ਆ ਹਨਾ। ਬਾਕੀ ਪਿੱਠ ਪੂੜੇ ਦੀ ਵੀ ਚੰਗੀ ਹੈਗੀ।
ਹਾਂ।
ਠੀਕ ਹੈ। ਤੇ 4 ਨੰਬਰ ਤੇ ਜਿਹੜੀ ਕੱਟੀ ਆ, ਇਹਦੀ ਉਮਰ?
ਬਸ ਆਹ ਹੈਗੀ ਆ 16 ਕੁ ਮਹੀਨੇ ਦੀ ਕੱਟੀ ਹੈ ਨਾ।
ਠੀਕ ਹੈ। ਆ ਦੇਖੋ ਬਾਈ, ਫੇਸ ਇਹਦਾ ਚੈੱਕ ਕਰ ਲਓ, ਬਾਕੀ ਸਿੰਗ ਸੁੰਗ ਤੁਸੀਂ ਚੈੱਕ ਕਰ ਲਓ।
ਲੰਬਾਈ ਲੰਬਾਈ ਬਹੁਤ ਆ ਜੀ।
ਬੇਲ ਬੂਲ ਚੰਗੀ ਹੈ ਇਹਦੀ। ਤੁਹਾਨੂੰ ਪਿੱਠ ਪੂੜਾ ਆਪਾਂ ਚੈੱਕ ਕਰਾ ਦਿੰਨੇ ਆਗੇ।
ਬਾਕੀ ਝੋਲੀ ਦੀ ਬਾਈ ਕਹਿੰਦਾ ਵੀ ਆਪਣੇ ਥਣਾਂ ਦੀ ਜ਼ਿੰਮੇਵਾਰੀ ਹੋਊਗੀ, ਚਾਰ ਚਾਰ ਹੀ ਥਣ ਹੋਣਗੇ। ਕਿਸੇ ਵੀ ਕੱਟੀ ਦੇ ਪੰਜਵਾਂ ਜਾਂ ਕੋਈ ਫੋਨ ਸ਼ਾਖ ਕਿਸੇ ਵੀ ਤਰ੍ਹਾਂ ਦਾ ਕੁਝ ਨਹੀਂ ਹੋਊਗਾ। ਆਹ ਦੇਖੋ ਬਾਈ, ਤੇ ਲਾਸਟ ਤੇ ਇੱਕ 5 ਨੰਬਰ ਤੇ ਕੱਟੀ ਹੈਗੀ। ਇਹਦੀ ਉਮਰ ਕਿੰਨੀ ਹੋਊ?
ਬਸ ਸਾਲ ਕੁ ਦੀ ਹੈ ਜੀ ਇਹ।
ਸਾਲ ਕੁ ਦੀ, ਠੀਕ ਹੈ।
ਹਾਂਜੀ।
ਬਾਕੀ ਦੇਖੋ ਬਾਈ, ਸਿੰਗੀ ਸੁੰਗੀ ਇਹਦੀ ਵੀ ਛੋਟੀ ਹੈਗੀ, ਥੋੜੀ ਸੰਭਾਈ ਚ ਘੱਟ ਹੈਗੀ ਇਹ। ਤੇ ਰੇਟ ਆਪਣੇ ਸਾਰੇ ਫੋਨ ਤੇ ਹੋਣਗੇ ਨਾ?
ਫੋਨ ਤੇ ਹੁੰਦੇ, ਕਿਉਂਕਿ ਆਪਣੇ ਜਾਇਜ਼ ਹੀ ਹੁੰਦੇ ਤਾਂ ਹੀ ਆਪਣਾ ਮਾਲ ਵਿਕ ਜਾਂਦਾ ਜੀ।
ਠੀਕ ਹੈ। ਪੰਜ ਕੱਟੀਆਂ ਨੇ ਬਾਈ।
ਆਪਾਂ ਪਿਛਲੀ ਵਾਰੀ।
ਜਿਹੜੇ ਵੀਰ ਨੂੰ ਕੋਈ ਵੀ ਕੱਟੀ ਪਸੰਦ ਆਈ ਤਾਂ ਬਾਈ ਬਲਬੀਰ ਨਾਲ ਸੰਪਰਕ ਕਰ ਲਿਓ। ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ ਗਾ। ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ।